ਸਿੱਖਾਂ ਦਾ ਕੌਮਾਂਤਰੀ ਪੱਧਰ ਤੇ ਯੋਗਦਾਨ ਅਤੇ ਪ੍ਰਭਾਵ, ਇਹ ਬੜਾ ਮਹੱਤਵਪੂਰਨ ਵਿਸ਼ਾ ਹੈ। ਸਿੱਖ ਕੌਮ ਇਸ ਵੇਲੇ ਸੰਸਾਰ ਪੱਧਰ ਤੇ ਵਿਚਰ ਰਹੀ ਹੈ ਤੇ ਆਪਣਾ ਇੱਕ ਵੱਖਰਾ ਪ੍ਰਭਾਵ ਪਾ ਰਹੀ ਹੈ। ਸੋ ਇਸ ਨੂੰ ਇੰਟੈਲੈਕਚੁਅਲ ਲੈਵਲ ਤੇ ਵਿਚਾਰਨ ਅਤੇ ਇਸ ਦੇਣ ਨੂੰ, ਇਸ ਮਹੱਤਵ ਨੂੰ ਜਾਣਨ ਦੇ ਵਾਸਤੇ ਇੱਕ ਵਿਸ਼ੇਸ਼ ਜਿਹੜਾ ਸਮਾਗਮ ਕੀਤਾ ਜਾ ਰਿਹਾ। ਹਰ ਵਰੇ ਇਹ ਸਮਾਗਮ ਹੁੰਦੇ ਨੇ, ਪਰ ਇਸ ਵਰੇ ਉਸ ਦੀ ਆਪਣੀ ਇੱਕ ਵਿਲੱਖਣਤਾ ਹੈ। ਗੁਰੂ ਨਾਨਕ ਇੰਸਟੀਚਿਊਟ ਗਲੋਬਲ ਸਟੱਡੀ ਦੇ ਵੱਲੋਂ ਇਹ ਸਰੀ ਦੇ ਵਿੱਚ ਇਹ ਪ੍ਰੋਗਰਾਮ ਕੀਤਾ ਜਾ ਰਿਹਾ, ਜਿਸ ਦੇ ਮੁੱਖ ਪ੍ਰਬੰਧਕ ਅਤੇ ਬਾਨੀ ਸੰਸਥਾਪਕ ਸਰਦਾਰ ਗਿਆਨ ਸਿੰਘ ਸੰਧੂ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ। ਉਹ ਅੱਜ ਸਾਡੇ ਨਾਲ ਵਿਚਾਰ ਸਾਂਝੇ ਕਰਨਗੇ। ਜਿੱਥੇ ਸਾਡੇ ਲਈ ਅਜਿਹੇ ਪ੍ਰੋਗਰਾਮਾਂ ਦੇ ਵਿੱਚ ਸ਼ਾਮਲ ਹੋਣਾ ਜ਼ਰੂਰੀ ਹੈ, ਉੱਥੇ ਇਸ ਤੋਂ ਇਲਾਵਾ ਇਹ ਯੋਗਦਾਨ ਕੀ ਹੈ ਅਤੇ ਇਸ ਦੇ ਨਾਲ ਕੀ ਪ੍ਰਭਾਵ ਪੈ ਰਿਹਾ, ਇਹ ਦੋਨੇ ਗੱਲਾਂ ਤੇ ਵਿਸ਼ੇਸ਼ ਵਿਚਾਰ ਚਰਚਾ ਅਸੀਂ ਕਰਾਂਗੇ। ਸਭ ਤੋਂ ਪਹਿਲਾਂ ਸੰਧੂ ਸਾਹਿਬ, ਜੀ ਆਇਆਂ ਨੂੰ, ਸਵਾਗਤ ਹੈ ਤੁਹਾਡਾ ਜੀ।
ਧੰਨਵਾਦ ਜੀ। ਵਾਹਿਗੁਰੂ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਹਰ ਸਾਲ ਹੀ ਅਸੀਂ ਦੇਖਦੇ ਹਾਂ ਕਿ ਇਹ ਉਪਰਾਲਾ ਹੁੰਦਾ ਹੈ ਗੁਰੂ ਨਾਨਕ ਇੰਸਟੀਚਿਊਟ ਵੱਲੋਂ ਕਿ ਗਲੋਬਲ ਪੱਧਰ ਤੇ ਜੋ ਸਿੱਖਾਂ ਦੀ ਦੇਣ ਹੈ ਉਸ ਦੀ ਗੱਲ ਕੀਤੀ ਜਾਵੇ ਤੇ ਉਸ ਦਾ ਜੋ ਚੰਗਾ ਅਸਰ ਹੈ ਉਸ ਨੂੰ ਦੱਸਿਆ ਜਾਵੇ। ਇਹ ਜਿਹੜਾ ਇਸ ਵਰੇ ਤੁਸੀਂ ਉਪਰਾਲਾ ਕਰ ਰਹੇ ਹੋ, ਥੋੜਾ ਉਸ ਦੇ ਬਾਰੇ ਚਾਨਣਾ ਪਾਓ।
ਬਿਲਕੁਲ ਜੀ, ਕਿਉਂਕਿ ਆਪਾਂ ਨੂੰ ਚੱਲਦਿਆਂ ਨੂੰ ਤਕਰੀਬਨ 3 ਸਾਲ ਪੂਰੇ ਹੋਣੇ ਪ੍ਰੋਫੈਸਰ ਸਾਹਿਬ। ਇਸ ਦਸੰਬਰ ਦੇ ਵਿੱਚ ਅਸੀਂ 3 ਸਾਲਾਂ ਵਿੱਚ ਤਿੰਨੇ ਹੀ ਇੰਟਰਨੈਸ਼ਨਲ ਰਿਸਰਚ ਜਿਹੜੇ ਸੰਮੇਲਨ ਕਰਵਾ ਚੁੱਕੇ ਇਹ ਤੀਸਰਾ ਹੈ ਆਪਣਾ।
ਜੀ ਜੀ ਜੀ
ਇਹਦੇ ਤੇ ਜਿਹੜੀ ਮੇਨ ਥੀਮ ਤੁਸੀਂ ਆਲਰੇਡੀ ਦੱਸਿਆ ਹੈਗਾ ਵੀ ਸਿੱਖਾਂ ਦਾ ਗਲੋਬਲ ਯੋਗਦਾਨ ਕੀ ਹੈ ਤੇ ਉਹਦਾ ਅਲਟੀਮੇਟਲੀ ਸਾਡੀ ਦੁਨੀਆ ਤੇ ਕੀ ਪ੍ਰਭਾਵ ਪੈ ਰਿਹਾ, ਇਹ ਸਾਡਾ ਥੀਮ ਹੈ ਇਸ ਵੇਲੇ। ਇਹਦੇ ਲਈ ਇੰਟਰਨੈਸ਼ਨਲੀ ਲੈਵਲ ਦੇ ਉੱਤੇ ਤੁਹਾਡੇ ਕੋਲ ਖੋਜਾਰਥੀ ਆਉਣਗੇ ਵੱਖਰੇ ਵੱਖਰੇ ਯੂਨੀਵਰਸਿਟੀਆਂ ਤੋਂ। ਮੈਂ ਜੇ ਗਿਣਾਵਾਂ ਤੇ ਮੈਂ ਪਹਿਲੇ ਦਿਨ ਦਾ ਸੰਮੇਲਨ ਜਿਹੜਾ 28 ਤੇ 29 ਨੂੰ ਸ਼ੁਰੂ ਹੋਣਾ, 28 ਨੂੰ ਸਵੇਰੇ 7:30 ਵਜੇ ਸ਼ੁਰੂ ਹੋ ਜਾਂਦਾ ਰਜਿਸਟ੍ਰੇਸ਼ਨ ਦੇ ਨਾਲ। ਤੇ ਜਿਹੜੇ ਮੁੱਖ ਬੁਲਾਰੇ ਹੋਣਗੇ, ਪਹਿਲਾਂ ਦੋ ਕੀ ਨੋਟ ਸਪੀਕਰ ਨੇ ਜੀ। ਪਹਿਲੇ ਦਿਨ ਦਾ ਕੀ ਨੋਟ ਵੱਖਰਾ ਹੈ, ਦੂਸਰੇ ਦਿਨ ਦਾ ਕੀ ਨੋਟ ਵੱਖਰਾ ਹੈ। ਪਹਿਲੇ ਦਿਨ ਦੇ ਕੀ ਨੋਟ ਦੇ ਵਿੱਚ ਡਾਕਟਰ ਸਮਰਲੀ ਨੇ, ਜਿਹੜੇ ਕੈਨੇਡਾ ਦੀਆਂ ਦੋ ਯੂਨੀਵਰਸਿਟੀਆਂ ਦੇ ਵਿੱਚ ਵਾਈਸ ਚਾਂਸਲਰ ਤੇ ਪ੍ਰੈਜ਼ੀਡੈਂਟ ਰਹਿ ਚੁੱਕੇ ਨੇ। ਉਹਨਾਂ ਦੇ ਕੋਲੋਂ ਅਸੀਂ ਜਾਣਨਾ ਚਾਹਾਂਗੇ ਕਿ ਸਾਡੀ ਬਣਦੀ ਯੂਨੀਵਰਸਿਟੀ ਦੇ ਵਿੱਚ ਕਿਹੜੀਆਂ ਮੁਸ਼ਕਲਾਂ ਸਾਨੂੰ ਆ ਸਕਦੀਆਂ ਨੇ ਔਰ ਸਾਨੂੰ ਉਹਨਾਂ ਤੋਂ ਕਿਸ ਤਰ੍ਹਾਂ ਆਪਣੇ ਆਪ ਨੂੰ ਤਿਆਰ ਕਰਨਾ ਚਾਹੀਦਾ ਤਾਂ ਜੋ ਇੱਕ ਬਹੁਤ ਕਾਮਯਾਬ ਯੂਨੀਵਰਸਿਟੀ ਬਣਾ ਸਕੀਏ। ਉਹ ਉਹਨਾਂ ਦੇ ਵਿਚਾਰ ਉੱਤੇ ਲਵਾਂਗੇ। ਉਹਦੇ ਨਾਲ ਲੱਗਦਾ ਸਾਡੇ ਜੀ ਸਾਂਝ, ਜਿਸ ਤਰ੍ਹਾਂ ਤੁਹਾਨੂੰ ਪਤਾ ਵੀ ਯੂਨੀਵਰਸਿਟੀ ਆਫ ਵਿਕਟੋਰੀਆ ਦੇ ਨਾਲ ਹੈ। ਉਹਨਾਂ ਵੱਲੋਂ ਇੰਟਰਨੈਸ਼ਨਲ ਸਟੂਡੈਂਟਸ ਦੇ ਉੱਤੇ ਅਸੀਂ ਪਿਛਲੇ ਸਾਲ ਸੰਮੇਲਨ ਕਰਵਾਇਆ ਦੇ ਵਿੱਚ ਇੱਕ ਵਰਕਸ਼ਾਪ ਰੱਖੀ ਸੀ। ਐਤਕੀ ਜਿਹੜੀ ਵਰਕਸ਼ਾਪ ਹੈ, ਉਹਦੇ ਵਿੱਚ ਇੰਟਰਨੈਸ਼ਨਲ ਲੈਵਲ ਦੇ ਉੱਤੇ ਕਿਹੜੀਆਂ ਚੁਣੌਤੀਆਂ ਨੇ ਸਟੂਡੈਂਟਸ ਨੂੰ, ਉਹਦੇ ਬਾਰੇ ਵਿਚਾਰ ਹੋਏਗੀ। ਉਹਦੇ ਵਿੱਚ ਤਿੰਨ ਪ੍ਰੋਫੈਸਰ ਨੇ ਜਿਹੜੇ ਯੂਨੀਵਰਸਿਟੀ ਆਫ ਵਿਕਟੋਰੀਆ ਤੋਂ ਆ ਰਹੇ ਨੇ ਤੇ ਇੱਕ ਸਾਡੀ ਆਪਣੀ ਪ੍ਰੋਫੈਸਰ ਵੀ ਉਹਦੇ ਵਿੱਚ ਹੋਣਗੇ ਤੇ ਨਾਲ ਅਸੀਂ ਆਇਡੈਂਟੀਫਾਈ ਕਰਾਂਗੇ, ਸਟੂਡੈਂਟਸ ਨੂੰ ਵੀ ਲਵਾਂਗੇ, ਇੰਟਰਨੈਸ਼ਨਲ ਸਟੂਡੈਂਟਸ ਵੀ ਕੀ ਹੋ ਰਿਹਾ ਹੈਗਾ। ਤੇ ਉਹਦੇ ਨਾਲ ਲੱਗਦਾ ਹੀ ਦੂਸਰਾ ਪੈਨਲ ਜਿਹੜਾ ਸਾਡਾ ਉਹ ਦਿਨ ਹੋਏਗਾ, ਉਹ ਹੋਊਗਾ ਸਿੱਖਾਂ ਦੇ ਮਤਲਬ ਪੇਸ਼ ਕਰ ਤਿੰਨ ਰਿਸਰਚ ਪੇਪਰ ਪੇਸ਼ ਕੀਤੇ ਜਾਣਗੇ ਜੀ। ਤਿੰਨ ਰਿਸਰਚ ਪੇਪਰਾਂ ਦੇ ਵਿੱਚ ਪਹਿਲਾ ਜਿਹੜਾ ਪੇਪਰ ਸਿੱਖ ਵਿਗਿਆਨੀਆਂ ਦਾ ਗਲੋਬਲ ਕਣਕ ਪੈਦਾਵਾਰ ਵਾਸਤੇ ਕੀ ਕੀ ਸਾਡੀ ਦੇਣ ਹੈ ਤੇ ਕੀ ਯੋਗਦਾਨ ਹੈ। ਅਸੀਂ ਇਹਨੂੰ ਛੋਟੇ ਲੈਵਲ ਤੇ ਜ਼ਰੂਰ ਉਭਾਰਿਆ, ਪਰ ਇੰਟਰਨੈਸ਼ਨਲੀ ਉਸ ਲੈਵਲ ਤੇ ਨਹੀਂ ਉਭਾਰ ਸਕੇ ਜਿੱਥੇ ਸਾਨੂੰ ਲੋੜ ਹੈ। ਔਰ ਸਾਡੇ ਪ੍ਰੋਫੈਸਰ ਨੇ ਜਿਹੜਿਆਂ ਦੀ ਬਹੁਤ ਵੱਡੀ ਖੋਜ ਹੈ ਉਹਦੇ ਲਈ, ਡਾਕਟਰ ਕੁਲਵਿੰਦਰ ਸਿੰਘ, ਵਾਸ਼ਿੰਗਟਨ ਸਟੇਟ ਯੂਨੀਵਰਸਿਟੀ ਤੋਂ ਕਾਫੀ ਦੇਰਾਂ ਦੇ ਫੁੱਲ ਪ੍ਰੋਫੈਸਰ ਨੇ ਉੱਥੇ, ਉਹਦੀ ਖੋਜ ਇਸ ਪੱਖ ਦੇ ਉੱਤੋਂ ਆਪਣੀ ਪੇਸ਼ ਕਰਨਗੇ। ਉਹਦੇ ਨਾਲ ਹੀ ਵਾਤਾਵਰਣ ਦੀ ਨੀਤੀਆਂ ਤੇ ਇਹਨਾਂ ਦਾ ਕੀ ਅਸਰ ਪੈ ਰਿਹਾ ਹੈਗਾ, ਉਹਦੇ ਤੇ ਡਾਕਟਰ ਕੁਲਜੀਤ ਸਿੰਘ ਜੀ ਗਰੇਵਾਲ ਹੈਗੇ ਨੇ, ਉਹ ਆ ਰਹੇ ਨੇ University of Prince Edward Island ਤੋਂ। ਸੋ ਸਾਡਾ ਦੇਸ਼ ਦਾ ਦੂਸਰਾ ਹਿੱਸਾ ਹੈ, ਉਹਦੇ ਵੱਲੋਂ ਆਉਣਗੇ। ਤੀਸਰਾ ਜਿਹੜੀ ਪੇਸ਼ਕਸ਼ ਰਿਸਰਚ ਦੀ ਹੋਏਗੀ ਪਹਿਲੇ ਦਿਨ ਦੇ ਵਿੱਚ, ਉਹ ਡਾਕਟਰ ਜਸਵਿੰਦਰ ਸਿੰਘ ਦੀ ਹੋਏਗੀ ਮੈਕਗਿਲ ਯੂਨੀਵਰਸਿਟੀ ਤੋਂ, ਮੌਂਟਰੀਅਲ ਤੋਂ। ਹਾਂਜੀ, ਉਹਨਾਂ ਦਾ ਜਿਹੜਾ ਹੋਏਗਾ ਵੀ ਖੁਰਾਕ ਤੇ ਇਹਦੇ ਪੋਸ਼ਣ ਬਾਰੇ ਜਿਹੜੀਆਂ ਮੁਸ਼ਕਲਾਂ ਆਉਂਦੀਆਂ ਨੇ, ਉਹਦੇ ਬਾਰੇ ਵਿਚਾਰ ਵਟਾਂਦਰਾ ਹੋਏਗਾ। ਤੇ ਨਾਲ ਲੱਗਦਾ ਫਿਰ ਸਾਡਾ ਜਿਹੜਾ ਪੈਨਲ ਆ ਆਫਟਰਨੂਨ ਦਾ, ਉਹਦੇ ਲਈ ਤੁਸੀਂ ਹੋਰ ਵੀ ਸੁਚੇਤ ਹੋਵੋਗੇ ਕਿ ਹੁਣ ਇਲੈਕਸ਼ਨਾਂ ਸਾਡੀਆਂ ਆ ਚੁੱਕੀਆਂ ਨੇ। ਅਸੀਂ ਇਲੈਕਸ਼ਨਾਂ ਦੇ ਸੰਦਰਭ ਦੇ ਵਿੱਚ ਹੀ ਕੋਈ ਪੈਨਲ ਵੀ ਰੱਖਿਆ ਹੋਇਆ ਹੈ, ਠੀਕ ਹੈ ਜੀ। ਉਸ ਪੈਨਲ ਜਿਹੜਾ ਸਾਡਾ ਇਲੈਕਸ਼ਨ ਦੇ ਉੱਤੇ ਰਾਜਨੀਤਿਕ ਸਥਿਤੀ ਅੱਜ ਕੱਲ੍ਹ ਕੀ ਹੈ ਤੇ ਇਹਦੇ ਗਣਤੰਤਰ ਦੇ ਅੰਦਰ ਕਿਹੜੀਆਂ ਮੁਸ਼ਕਲਾਂ ਆਉਂਦੀਆਂ ਨੇ, ਜੇ ਸਾਡੇ ਸੱਜੇ ਪੱਖੀ ਜਾਂ ਖੱਬੇ ਪੱਖੀ ਵਿਚਾਰਧਾਰਾ ਨੇ ਐਕਸਟ੍ਰੀਮਿਜ਼ਮ ਤੇ ਕਿੱਦਾਂ ਚਲੇ ਜਾਂਦੀਆਂ ਨੇ। ਸੋ ਅਸੀਂ ਉਹਦੀ ਵਿਚਾਰ ਕਰਨ ਵਾਸਤੇ ਸਾਡਾ ਜਿਹੜਾ ਪੈਨਲ ਆ, ਉਹ ਬਹੁਤ ਵਧੀਆ ਉਮਦਾ ਪੈਨਲ ਆ। ਵਾਲੀ ਉੱਪਲ, ਜਿਹੜੇ ਸਾਡੇ ਸਿੱਖਾਂ ਦੇ ਉੱਪਰ ਪਿਛੋਕੜ ਵਿੱਚੋਂ ਪਹਿਲੇ ਜੱਜ ਬਣੇ ਸਨ ਕੈਨੇਡਾ ਦੀ ਧਰਤੀ ਦੇ ਉੱਤੇ, ਉਹ ਪੈਨਲ ਦੇ ਉੱਤੇ ਨੇ। ਤੇ ਜਿਹਦੇ ਨਾਲ ਦੂਸਰਾ ਚਾਰਲੀ ਸਮਿਥ ਹੈ, ਜਿਹੜੇ ਜਾਣੀ ਪਛਾਣੀ ਸ਼ਖਸੀਅਤ ਹੈ, ਪਹਿਲਾਂ CBC ਦੇ ਵਿੱਚ ਹੋਰਨਾਂ ਚ ਰਹੇ ਨੇ। ਤੇ ਡਾਕਟਰ ਬਲਜੀਤ ਸਿੰਘ ਹੁਣੀ ਵੀ ਉਸ ਪੈਨਲ ਦੇ ਉੱਤੇ ਹੋਣਗੇ। ਤੇ ਮਨਪ੍ਰੀਤ ਆਪਣੇ ਅਨੁਪ੍ਰੀਤ ਪੜ੍ਹਾਉਂਦੀ ਹੈਗੀ UBC ਦੇ ਵਿੱਚ, ਉਹ ਵੀ ਹਿੱਸਾ ਲੈਣਗੇ ਉਹਦੇ ਵਿੱਚ। ਤੇ ਰਮਨੀਕ ਕੌਰ ਜਿਹੜੀ ਹੈ ਇੱਕ ਐਡੀਟਰ ਹੈਗੀ ਆ, ਨੈਸ਼ਨਲ ਪੇਪਰ ਹੈ ਆਪਣਾ, ਉਹਦੀ ਐਸੋਸੀਏਟ ਐਡੀਟਰ ਹੈ। ਉਹ ਇਹ ਪੰਜ ਉਹਦੇ ਤੇ ਹੋਣਗੇ। ਤੁਸੀਂ ਇੰਜੋਏ ਕਰੋਗੇ ਪੋਲੀਟੀਕਲ ਪੁਆਇੰਟ ਆਫ View ਤੋਂ ਵੀ ਵੀ ਉਹਦਾ ਜਿਹੜਾ ਪੱਖ ਪੇਸ਼ ਕਰਨਗੇ ਉਸ ਲੈਵਲ ਦੇ ਉੱਤੇ। ਤੇ ਦੂਸਰਾ ਜਿਹੜਾ ਪੈਨਲ ਜਿਹੜਾ ਸਾਡਾ ਇੱਕ ਹੋਏਗਾ ਜੀ, ਉਹ ਹੋਏਗਾ ਵੀ ਸਿੱਖਾਂ ਦੀ ਜਿਹੜੀ ਦੇਣ ਕੱਲੀ ਇਸ ਪੱਖ ਤੋਂ ਨਹੀਂ ਵੀ ਅਸੀਂ ਫੂਡ ਦੇ ਵਿੱਚ ਤੇ ਉਹਦੀ ਸਿਕਿਉਰਿਟੀ ਦੀ ਗੱਲ ਕਰਦੇ ਹਾਂ, ਉਹਦੇ ਤੇ ਸਾਡੀਆਂ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਦਾ ਕੀ ਰੋਲ ਹੈ ਜਾਂ ਸਾਡੇ ਜਿਹੜੇ ਬਿਜ਼ਨੈਸਸ ਨੇ ਉਹਨਾਂ ਦੇ ਕੀ ਰੋਲ। ਉਹਦੇ ਵਾਸਤੇ ਦੋ ਅਸੀਂ ਪੈਨਲਿਸਟ ਪਿਕ ਅਪ ਕੀਤੇ ਨੇ ਸਪੈਸ਼ਲੀ। ਇੱਕ ਓਕਨਾਗਨ ਦੇ ਵਿੱਚੋਂ ਕੀਤੀ ਹੈਗੀ ਆ ਜਾਂ ਚੰਨਪ੍ਰੀਤ ਕੌਰ, ਉਹ ਇੱਕ ਆਪਣੀ ਕੰਪਨੀ ਰਨ ਕਰਦੇ ਨੇ ਉੱਥੇ। ਤੇ ਕੈਲੀਫੋਰਨੀਆ ਤੋਂ ਅਸੀਂ ਪਿੰਦਰ ਸਿੰਘ ਨੂੰ ਪਿਕ ਅਪ ਕੀਤਾ ਜੀ। ਪਿੰਦਰ ਸਿੰਘ ਸੰਧੂ ਹੁਣਾਂ ਦਾ ਪਰਿਵਾਰ ਜਿਹੜਾ ਹੈਗਾ ਟ੍ਰੇਸੀ ਕੈਲੀਫੋਰਨੀਆ ਨਿਵਾਸੀ ਹੈ, ਲਾਰਜੈਸਟ ਲੈਂਡਲੋਰਡ ਨੇ ਇਸ ਵੇਲੇ ਨਾਰਥ ਅਮਰੀਕਾ ਦੇ ਵਿੱਚ। ਤੇ ਉਹਨਾਂ ਦੇ ਕਾਰੋਬਾਰ ਤੇ ਅਸੀਂ ਦੇਖਣਾ ਚਾਹੁੰਦੇ ਕਿਉਂਕਿ ਬਦਾਮਾਂ ਦੇ ਬਾਦਸ਼ਾਹ ਕਹਾਉਂਦੇ ਨੇ, ਕਿਸ ਤਰ੍ਹਾਂ ਉਸ ਲੈਵਲ ਤੇ ਪਹੁੰਚੇ ਇਹ ਪਰਿਵਾਰ ਛੋਟੇ ਸਮੇਂ ਦੇ ਵਿੱਚ, ਇੰਨੀਆਂ ਮੱਲਾਂ ਮਾਰ ਲੈਣੀਆਂ ਤੇ ਉਹਦਾ ਦੁਨੀਆ ਭਰ 'ਚ ਕੀ ਦੇਣ ਆ। ਸੋ ਉਸ ਪੱਖ ਦੇ ਉੱਤੋਂ ਪਹਿਲੇ ਦਿਨ ਸ਼ਾਮ ਦਾ ਜਿਹੜਾ ਡਿਨਰ ਹੋਏਗਾ ਜੀ, ਡਿਨਰ ਦੇ ਉੱਤੇ ਸਾਡਾ ਸਤਿਕਾਰਤ ਹਰਜੀਤ ਸਿੰਘ ਜੀ ਸਾਜਨ ਹੋਣਗੇ ਸਾਡੇ ਕੀ ਹੈ ਕੀ ਨੋਟ ਉਹਦੇ ਸ਼ਾਮ ਦੇ ਡਿਨਰ ਦੇ ਉੱਤੇ। ਸੋ ਇਸੇ ਤਰ੍ਹਾਂ ਅਗਲੇ ਦਿਨ ਦਾ ਜਿਹੜਾ ਪ੍ਰੋਗਰਾਮ ਸ਼ੁਰੂ ਹੁੰਦਾ।
ਉਸ ਤੋਂ ਪਹਿਲਾਂ ਜਿਵੇਂ ਤੁਸੀਂ ਜ਼ਿਕਰ ਕੀਤਾ ਸਾਡੇ ਸਮੂਹ ਦਰਸ਼ਕਾਂ ਦੀ ਜਾਣਕਾਰੀ ਲਈ ਇੱਕ ਬੜਾ ਵਧੀਆ ਉਪਰਾਲਾ ਇਸ ਕਰਕੇ ਵੀ ਹੈ ਕਿ ਤੁਸੀਂ ਦੇਖੋ ਕਿ ਵੰਨਗੀ 2 ਦਿਨਾਂ ਦੇ ਸਮਾਗਮ ਦੇ ਵਿੱਚ ਕਿੰਨਾ ਕੁਝ Guru Nanak Institute of Global Study ਨੇ ਇਹ ਪ੍ਰਬੰਧ ਕੀਤਾ ਕਿ ਸਿੱਖਾਂ ਦੀ ਕੌਮਾਂਤਰੀ ਪੱਧਰ ਤੇ ਦੇਣ ਤੇ ਉਸ ਦਾ ਪ੍ਰਭਾਵ। ਸੋ ਇੱਕ ਪਾਸੇ ਜਿਹੜੇ ਕੌਮਾਂਤਰੀ ਪੱਧਰ ਦੀਆਂ ਸ਼ਖਸੀਅਤਾਂ, ਚਾਹੇ ਉਹ ਵਿੱਦਿਆ ਦੇ ਵਿੱਚ ਨੇ, ਟੌਪ ਦੀਆਂ ਯੂਨੀਵਰਸਿਟੀਆਂ ਦੇ ਵਿਗਿਆਨੀ ਸਿੱਖ, ਜਾਂ ਉਹ ਲਾਅ ਖੇਤਰ ਦੇ ਵਿੱਚ ਨੇ, ਪਹਿਲੇ ਮੋਢੀ ਜਿਹੜੇ ਉਹਨਾਂ ਦੇ ਵਿੱਚੋਂ ਕੁਝ ਸ਼ਖਸੀਅਤਾਂ, ਇਸੇ ਤਰ੍ਹਾਂ ਕਾਨੂੰਨਨ ਪੱਖੋਂ ਜੱਜ ਸਾਹਿਬਾਨ, ਤੇ ਫਿਰ ਮੀਡੀਆ ਦੇ ਵਿੱਚੋਂ ਵੀ ਜਿਹੜਾ ਇੱਕ ਡਿਸਕਸ਼ਨ ਜਿਹੜੀ ਹੈ ਪੋਲੀਟੀਕਲ ਖੇਤਰ ਦੀ, ਜਿਹਦੇ ਵਿੱਚ ਅਸੀਂ ਸਮਝਦੇ ਹਾਂ ਕਿ ਜਿਹੜੀ ਰਾਜਨੀਤੀ ਬਾਰੇ ਸੁਚੇਤ ਕਰਨਾ ਬੜਾ ਜ਼ਰੂਰੀ ਹੈ, ਕਿਉਂਕਿ ਜੇ ਰਾਜਨੀਤੀ ਬਾਰੇ ਸਾਨੂੰ ਪਤਾ ਨਹੀਂ ਤਾਂ ਜਿਹੜੀਆਂ ਉਹ ਨੀਤੀਆਂ ਹਨ ਉਹੀ ਜਿਹੜੀ ਸਾਮ ਦਾਮ ਦੰਡ ਭੇਦ ਰੂਪ ਅਖਤਿਆਰ ਕਰ ਲੈਂਦੀ ਹੈ। ਪਰ ਨੇਤਾ, ਨੀਤੀ, ਨਾਤਾ ਅਤੇ ਨੀਅਤ ਜੇ ਚਾਰੇ ਚੰਗੇ ਹੋਣ ਤਾਂ ਕੋਈ ਵੀ ਦੇਸ਼ ਵਧੀਆ ਹੋ ਸਕਦਾ। ਦੇਸ਼ ਇੱਟਾਂ ਵੱਟਿਆਂ ਅਤੇ ਜਿਹੜੀਆਂ ਜਗ੍ਹਾ ਦੇ ਨਾਲ ਨਹੀਂ ਹੁੰਦਾ, ਦੇਸ਼ ਨੀਤੀਆਂ ਦੇ ਨਾਲ ਹੁੰਦਾ, ਲੋਕਾਂ ਦੇ ਨਾਲ ਹੁੰਦਾ। ਸੋ ਇਹ ਚੀਜ਼ ਇਸ ਕਰਕੇ ਇਹਨਾਂ ਪੈਨਲ ਦੀ ਮਹੱਤਤਾ ਹੈ ਜਿਨ੍ਹਾਂ ਦੇ ਵਿੱਚੋਂ ਅਸੀਂ ਕਾਫੀ ਕੁਝ ਜਾਣ ਸਕਦੇ ਹਾਂ, ਤੇ ਮੀਡੀਆ ਦੇ ਵਿੱਚ ਵੀ ਜਿਨ੍ਹਾਂ ਨਾਮਾਂ ਨੂੰ ਸਾਂਝਾ ਕੀਤਾ, ਅੱਜ ਪੂਰੇ ਕੈਨੇਡਾ ਦੇ ਵਿੱਚ ਪੰਜਾਬੀ ਸ਼ਖਸੀਅਤਾਂ ਜਿਹੜੀਆਂ ਸਿੱਖ ਪਰਿਵਾਰਾਂ ਦੀਆਂ ਬੱਚੇ ਬੱਚੀਆਂ ਜਿਹੜੇ ਕੌਮਾਂਤਰੀ ਪੱਧਰ ਤੇ ਕੁਝ ਹਾਸਲ ਕਰ ਸਕਦੇ ਨੇ ਜਾਂ ਸਰਕਾਰਾਂ ਨੂੰ ਕਟਹਿਰੇ 'ਚ ਖੜਾ ਕਰ ਸਕਦੇ ਨੇ, ਉਹਨਾਂ ਦੀਆਂ ਗਲਤ ਨੀਤੀਆਂ ਕਾਰਨ ਉਹਨਾਂ ਨੂੰ ਸਿਧਾਂਤਕ ਤੌਰ ਤੇ ਗਿੱਚੀਓਂ ਫੜ ਸਕਦੇ ਨੇ, ਉਹ ਚੰਗੀ ਗੱਲ ਹੈ। ਤੇ ਮੈਨੂੰ ਚੰਗਾ ਲੱਗਿਆ ਇਸ ਦੇ ਵਿੱਚ ਕੁਝ ਇੱਕ ਨਾਮ ਤੁਸੀਂ ਉਹ ਜ਼ਿਕਰ ਕੀਤੇ ਹੈ ਜਿਨ੍ਹਾਂ ਨੂੰ ਮੈਂ ਸਮਝਦਾ ਕਿ ਸਾਨੂੰ ਹੱਲਾਸ਼ੇਰੀ ਦੇਣੀ ਚਾਹੀਦੀ ਹੈ। ਪਿਛਲੇ 25 ਸਾਲਾਂ 'ਚ ਮੈਂ ਖੁਦ ਵੀ ਦੇਖਿਆ ਮੀਡੀਆ ਦੇ ਵਿੱਚ ਕਿ ਸਾਡਾ ਜਿਹੜਾ ਮੀਡੀਆ ਲੰਮੇ ਸਫ਼ਰ ਦੇ ਵਿੱਚ ਕਾਫੀ ਅੱਗੇ ਗਿਆ ਤੇ ਨੌਜਵਾਨ ਪੀੜ੍ਹੀ ਇੱਧਰ ਆ ਰਹੀ ਹੈ।
ਬਿਲਕੁਲ।
ਇੱਕ ਚੰਗੀ ਗੱਲ ਹੈ ਤੇ ਤੁਹਾਡਾ ਇਹ ਵਧੀਆ ਉਪਰਾਲਾ ਜੀ।
ਧੰਨਵਾਦ ਜੀ, ਧੰਨਵਾਦ। ਇਸੇ ਤਰ੍ਹਾਂ ਅਗਲਾ ਦਿਨ ਵੀ ਬੜਾ ਬਿਜ਼ੀ ਹੋਏਗਾ ਜੀ। ਅਗਲੇ ਦਿਨ ਦੀ ਜਿਹੜੀ ਕੀਨੋਟ ਸਪੀਕਰ ਹੈ ਡਾਕਟਰ ਸਾਹਿਬ, ਉਹ ਹੋਏਗੀ ਡਾਕਟਰ ਇਸ ਵਕਤ
ਜੀ, ਕੋਈ ਨਹੀਂ, ਅੱਗੇ ਜਾ ਕੇ ਅਸੀਂ ਦੱਸ ਦਿਆਂਗੇ ਜੀ।
ਸੌਰੀ ਰਾਮ ਗੋਤਰਾ ਜੀ।
ਅੱਛਾ ਜੀ,
ਮੈਂ ਦੇਖਣਾ ਪੈ ਰਿਹਾ ਸੀਗਾ ਜੀ। ਮਨਜੀਤ ਕੌਰ, ਉਹ ਲੰਡਨ ਯੂਨੀਵਰਸਿਟੀ ਤੋਂ ਆ ਰਹੇ ਨੇ।
ਅੱਛਾ ਜੀ।
ਹਾਂਜੀ, ਉਹਨਾਂ ਦੀ ਜਿਹੜੀ ਜ਼ਿਆਦਾ ਮਾਹਰਤਾ ਹੈਗੀ ਆ ਡੀਕੋਲੋਨਾਈਜੇਸ਼ਨ ਐਜੂਕੇਸ਼ਨ ਦੀ, ਕਿਉਂਕਿ ਅਸੀਂ ਉਹਦਾ ਸਾਰਾ ਸਾਰਾ ਰਿਸਰਚ ਹੀ ਇਹ ਆ ਔਰ ਪੜ੍ਹਾਉਂਦੀ ਵੀ ਇਹੀ ਹੈ ਯੂਨੀਵਰਸਿਟੀ ਦੇ ਵਿੱਚ ਉੱਥੇ। ਸੋ ਅਸੀਂ ਚਾਹੁੰਦੇ ਸਾਂ ਵੀ ਉਹਨੂੰ ਇਸ ਸਾਡੇ ਪਲੇਟਫਾਰਮ ਤੋਂ ਪੇਸ਼ ਕੀਤਾ ਜਾਵੇ, ਕਿਉਂਕਿ ਅਸੀਂ ਸਿੱਖੀ ਦੇ ਅੰਦਰ ਵੀ ਕਈ ਡੈਫੀਨੇਸ਼ਨਾਂ ਜਿਹੜੀਆਂ ਹੈਗੀਆਂ ਉਹ ਅਜੇ ਸਾਡੇ ਵਿਦੇਸ਼ੀ ਪ੍ਰਭਾਵ ਥੱਲੇ ਹੈ ਨਾ ਆ ਕੇ ਅਸੀਂ ਸਭ ਕੁਝ ਆਪਣੀ ਭਾਸ਼ਾ ਨੂੰ ਵੀ ਬਦਲਿਆ, ਉਹਨੂੰ ਆਪਣੇ ਵਿੱਚ ਐਡ ਕਰ ਦਿੱਤਾ ਔਰ ਉਹਦੇ ਕੀ ਇੰਪੈਕਟਸ ਹੋ ਰਹੇ ਨੇ, I think ਉਹਦੇ ਪੱਖ ਤੋਂ ਤੁਸੀਂ ਇੰਜੋਏ ਕਰੋਗੇ ਉਸ ਪੱਖ ਤੋਂ ਵੀ।
ਹਾਂ,
ਤੇ ਜਿਹੜਾ ਉਹਦੇ ਨਾਲ ਨਾਲ ਅਗਲੇ ਫਿਰ ਸਾਡਾ ਜਿਹੜਾ ਸ਼ੁਰੂ ਹੋ ਜਾਂਦਾ ਜੀ, ਇੱਕ ਪ੍ਰੈਜੈਂਟੇਸ਼ਨ ਸਾਡੇ ਕੋਲ ਪਾਕਿਸਤਾਨ ਤੋਂ ਆ ਰਹੇ ਨੇ ਡਾਕਟਰ ਸਾਗਰਜੀਤ ਸਿੰਘ ਜੀ। ਸੋ ਸਾਗਰਜੀਤ ਸਿੰਘ ਜੀ ਆਪਣੀ ਪ੍ਰੈਜੈਂਟੇਸ਼ਨ ਕਰਨਗੇ ਘੱਟ ਗਿਣਤੀ ਦੇ ਸਿੱਖਾਂ ਦੇ ਨਾਲ ਉੱਥੇ ਕਿਹੋ ਜਿਹਾ ਵਰਤਾਅ ਹੋ ਰਿਹਾ। ਤੇ ਇੱਕ ਚੀਜ਼ ਜਿਹੜੀ ਹੋਰ ਨੋਟ ਕਰਨ ਵਾਲੀ ਡਾਕਟਰ ਸਾਹਿਬ ਉਹ ਆ ਕਿ ਅਸੀਂ ਜਿੰਨੀਆਂ ਵਰਕਸ਼ਾਪ ਹੁੰਦੀਆਂ ਉਹਨਾਂ ਦੀ ਜਿਹੜੀ ਰੈਕਮੈਂਡੇਸ਼ਨਸ ਹੁੰਦੀ ਆ ਉਹ ਸਰਕਾਰਾਂ ਨਾਲ ਸ਼ੇਅਰ ਕਰਦੇ ਆ।
ਅਸੀਂ ਚੁੱਪ ਕਰਕੇ ਨਹੀਂ ਬੈਠ, ਸਾਡੇ ਫੰਕਸ਼ਨਾਂ ਇੱਦਾਂ ਨਹੀਂ ਹੁੰਦੀਆਂ ਵੀ ਅਸੀਂ ਜੀ ਹਾਂ ਫੰਕਸ਼ਨ ਕਰਵਾ ਲਿਆ ਤੇ ਉਹਨੂੰ ਬੰਦ ਕਰਕੇ ਤੇ ਸ਼ੈਲਫ ਦੇ ਉੱਤੇ ਰੱਖਤਾ। ਨਹੀਂ ਨਹੀਂ, ਉਹਦੇ ਵਿੱਚੋਂ ਜੋ ਕੁਝ ਨਿਚੋੜ ਨਿਕਲਦਾ ਜੇ ਇਕੱਲੇ ਇਕੱਲੇ ਵਰਕਸ਼ਾਪ ਦਾ, ਉਹਦੀ ਅਸੀਂ ਸਮਰਾਈਜ਼ ਕਰਕੇ ਸਰਕਾਰਾਂ ਨੂੰ ਪੇਸ਼ ਕਰਦੇ ਹਾਂ ਵੀ ਸਾਡੇ ਰਿਸਰਚਰ ਦੀ ਆਹ ਖੋਜ ਆ, ਇਸ ਪੱਖ ਦੇ ਉੱਤੋਂ ਤੁਹਾਡੀਆਂ ਨੀਤੀਆਂ ਬਣਨੀਆਂ ਚਾਹੀਦੀਆਂ ਜਿਹਦੇ ਨਾਲ ਪਬਲਿਕ ਦਾ ਭਲਾ ਹੋ ਸਕਦਾ ਹੈ ਜਾਂ ਕੁਝ ਪਾਲਿਸੀਜ਼ ਚੇਂਜਸ ਕੀਤੀਆਂ ਜਾ ਸਕਦੀਆਂ। ਸੋ ਫੋਰ ਐਗਜ਼ਾਮਪਲ, ਇਹ ਪਾਕਿਸਤਾਨ ਵਾਲੇ ਨੂੰ ਮੈਂ ਆਲਰੇਡੀ ਉਹਨੂੰ ਦੱਸਿਆ ਹੋਇਆ ਸੀ ਵੀ ਤੇਰੀ ਪ੍ਰੈਜੈਂਟੇਸ਼ਨ ਦੇ ਵਿੱਚੋਂ ਮੈਨੂੰ ਇਹ ਪਤਾ ਲੱਗਣਾ ਚਾਹੀਦਾ ਵੀ ਕਮਜ਼ੋਰੀਆਂ ਨੂੰ ਹੱਲ ਕਿੱਦਾਂ ਕਰਨਾ ਹੈ। ਜੇ ਇਹਦਾ ਹੱਲ ਹੈ ਤਾਂ ਤੁਹਾਡੀ ਸਰਕਾਰ ਦੇ ਨਾਲ ਅਸੀਂ ਇਨ ਟੱਚ ਹੋਵਾਂਗੇ, ਉਹਦਾ ਹੱਲ ਲੱਭ ਕੇ ਦਿਆਂਗੇ ਤੁਹਾਨੂੰ।
ਬਿਲਕੁਲ।
ਉੱਥੇ ਇੱਕ ਚੀਜ਼ ਬੜੀ ਨਵੀਂ ਸੀ ਜੀ, ਉਹਨਾਂ ਨੇ ਉਹਦੀ ਰਿਸਰਚ ਦੇ ਉੱਤੇ, ਉਹਨੇ ਖਾਸ ਕਰਕੇ ਸਿੰਧ ਸੂਬੇ ਵਿੱਚ ਉਹ ਵਸਦਾ ਹੈ ਤੇ ਉਹਨੇ ਦਿੱਤੀ ਸੀ ਵੀ ਮੈਂ ਬਾਗੜੀ ਸਿੱਖਾਂ ਤੇ ਰਿਸਰਚ ਹੈ। ਮੈਂ ਕਿਹਾ ਉਹ ਬਾਗੜੀ ਤਾਂ ਸਾਡਾ ਗੋਤ ਆ ਪੰਜਾਬ ਦੇ ਵਿੱਚ, ਇਹ ਇਕੱਲੇ ਬਾਗੜੀ ਸਿੱਖ ਦੀ ਕਿਉਂ ਪਿਕਅਪ ਕੀਤਾ?
ਹਾਂ
ਉਹ ਕਹਿੰਦਾ ਜੀ ਬਾਗੜੀ ਸਿੱਖ ਸਾਡੇ, ਅਸੀਂ ਉਹਨਾਂ ਨੂੰ ਕਹਿੰਦੇ ਜਿਹੜੇ, ਮੈਂ ਮਾਫੀ ਮੰਗ ਕੇ ਸ਼ਬਦ ਯੂਜ਼ ਕਰਨਾ, ਜਿਹੜੇ SC category ਚ ਆਉਂਦੇ ਨੇ, ਵੀ ਸਾਡੇ ਦੇਸ਼ ਦੇ ਵਿੱਚ ਉਹਨਾਂ ਨੂੰ ਬਾਗੜੀ ਸਿੱਖ ਕਿਹਾ ਜਾਂਦਾ।
ਹਾਂ, ਠੀਕ।
ਸੋ ਇਸ ਕਰਕੇ ਮੈਂ ਉਹਦੀ ਰਿਸਰਚ, ਉਹਨੇ ਟਾਈਟਲ ਉਹ ਵਰਤਿਆ ਸੀਗਾ। ਉਹਦੇ ਨਾਲ ਹੀ ਇੱਕ ਹੋਰ ਪ੍ਰੈਜੈਂਟੇਸ਼ਨ ਪ੍ਰੋਫੈਸਰ ਆਏਗੀ ਜੀ ਸਾਡੇ ਯੂਨੀਵਰਸਿਟੀ ਆਫ ਕੋਵੈਂਟਰੀ ਤੋਂ। ਉਹ ਸਾਈਕੋਲੋਜਿਸਟ ਹੈ ਤੇ ਖਾਸ ਕਰਕੇ ਮੈਂਟਲ ਹੈਲਥ ਦੇ ਉੱਤੇ ਉਹਦੀ ਬਹੁਤ ਪਕੜ ਹੈ ਬੱਚਿਆਂ ਦੇ ਵਿੱਚ, ਨੌਜਵਾਨ ਬੱਚਿਆਂ ਲਈ। ਸੋ ਉਹਦੀ ਜਿੰਨੀ ਖੋਜ ਆ ਸਾਰੀ ਸਾਰੀ ਯੂਥ ਦੇ ਉੱਤੇ ਆ ਔਰ ਯੂਥ ਦੇ ਮੈਂਟਲ ਪ੍ਰਭਾਵ ਥੱਲੇ ਜਾਂ ਡਰੱਗਸ ਦੇ ਪ੍ਰਭਾਵ ਥੱਲੇ ਆ ਕੇ ਜਿਹੜੀਆਂ ਮੁਸ਼ਕਲਾਂ ਸਾਹਮਣਾ ਕਰ ਰਹੇ ਨੇ, ਉਹਦੇ ਤੇ ਆਪਣੀ ਉਹ ਰਿਸਰਚ ਪੇਸ਼ ਕਰੇਗੀ। ਤੇ ਉਹਦੇ ਨਾਲ ਲੱਗਦਾ ਇਸੇ ਸਾਡਾ ਪਰਿਵਾਰਕ ਜਿਹੜਾ ਫੈਮਿਲੀ ਦੇ ਉੱਤੇ ਸਾਡੀ ਸਟ੍ਰੈਸ ਹੋ ਰਹੀ ਆ, ਜੇ ਮਾਨਸਿਕ ਦਬਾਅ ਪੈ ਰਹੇ ਨੇ, ਚੱਲ ਰਿਹਾ, ਜਿਹੜੀਆਂ ਮੁਸ਼ਕਲਾਂ ਆ ਰਹੀਆਂ, ਉਹਦੇ ਲਈ ਵਰਕਸ਼ਾਪ ਨਾਲ ਲੱਗਦੀ ਸ਼ੁਰੂ ਹੋ ਜਾਏਗੀ, ਜਿਹਦੇ ਵਿੱਚ ਡਾਕਟਰ ਵਾਰੀਆ UBC ਤੋਂ ਹਿੱਸਾ ਲੈਣਗੇ ਤੇ ਇੱਕ ਪ੍ਰਭਲੀਨ ਕੌਰ ਮਨੋਵਿਗਿਆਨੀ ਹੈਗੀ ਆ ਡਾਕਟਰ ਇੱਥੇ, ਉਹ ਹਿੱਸਾ ਲੈਣਗੇ ਉਹਦੇ ਵਿੱਚ, ਤੇ ਇੱਕ ਸਟੂਡੈਂਟ ਵੀ ਹੋਏਗਾ ਜੀ UBC ਤੋਂ ਜਿਹੜਾ ਪ੍ਰੈਕਟੀਕਲੀ।